ਤੂੰ ਜਾਇਜ਼ ਗੱਲ ਕਰ।
ਨਹੀਂ, ਸਹੀ ਸਹੀ ਬੋਲ ਪੁੱਤ, ਕੀ ਕੀ ਰੇਟ ਲੈਣਾ ਵਾ ਬੋਲ।
ਦੰਦ ਵੀ ਦੋ।
ਹੈ ਨਹੀਂ ਯਾਰ, ਤੂੰ ਜਾਇਜ਼ ਕਰ, ਬਿਲਕੁਲ ਦੇਣ ਵਾਲੀ ਗੱਲ ਕਰ, ਉਹ ਗੱਲ ਨਾ ਕਰ। ਹੈ
ਦਸ ਦੀ ਵੀ ਜਾਨ।
ਕਿੰਨਾ ਲਾਇਆ ਸਦੀਕ ਦਾ?
ਮੈਂ ਤਾਂ ਚਾਰ ਦਿਨ ਪੰਜ ਕਰਤਾ।
ਪੰਜ ਕਰਤਾ, ਠੀਕ ਆ, ਜਾਇਜ਼ ਆ ਬਿਲਕੁਲ।
ਸਾਢੇ ਪੰਜ ਵੀ ਪਾ ਯਾਰ। ਕਿਉਂ?
ਸਿੰਘ ਵੀ ਟੁੱਟਿਆ ਹੋਇਆ ਆ, ਸਿੰਘ ਵੀ ਟੁੱਟਿਆ ਹੋਇਆ ਥੱਲੇ ਤਾਂ ਦੇਖੀ ਜਾਂਦੇ।
ਹੈਂ? ਜੇ ਲੱਗਾ ਫਿਰ ਤੂੰ ਫੜਾ ਦਿੰਦਾ।
ਫੇਰ ਤੂੰ ਦੇ ਦੇ ਪੁੱਤ, ਦੇ ਫੇਰ ਦੇ ਦੇ, ਸਿੰਘ ਵੀ ਟੁੱਟਿਆ ਹੋਇਆ।
ਹੈਂ?
ਸਾਢੇ ਸੱਤ ਲੱਖ।
ਉਹ ਦੇ ਦੇ।
ਦੇ ਦੇ ਪੁੱਤ।
ਦੇਣੀ ਕਿੰਨੇ ਦੀ ਯਾਰ?
ਫੇਰ ਨਹੀਂ ਕੋਈ ਰੌਲਾ, ਫਿਰ ਤਾਂ ਦੇ ਦੇ ਸਾਢੇ ਸੱਤ।
ਦੇ ਦੇ।
ਅੱਠ ਦੀ ਲੈ ਜਾ।
ਅੱਠ ਤਾਂ ਫਿਰ ਬੱਕਰੀ ਦਾ ਆ ਚੰਗੀ ਵੱਡੀ।
ਕਿਉਂ ਪੁੱਤ, ਇਹਦਾ ਸਿੰਘ ਵੀ ਟੁੱਟਿਆ ਦੇਖਾ।
ਕੀ ਹਾਲ ਆਈ?
ਇਹਦਾ ਹੋ ਜੂ।
ਉਹ ਜਦੋਂ ਲੋਟ ਹੋਊ ਦੇਖੀ ਜਾਊ, ਪੱਕਾ ਹੁਣ ਇਹ।
ਆ ਜਾ।
ਠੀਕ ਆ ਨਾ? ਇਹ ਤਾਂ ਪੈਸੇ ਫਾੜਾ ਦੇ ਪੈਸੇ ਕੱਢੀ ਬੈਠੇ ਆ ਅਸੀਂ ਤਾਂ, ਜਿਹਦਾ ਦੇਣੀ ਆ।
ਦਸ ਫਿਰ ਕਿੰਨੇ ਦੀ ਏ?
ਦਸ ਅੱਠ।
ਆ ਜਾ ਬਾਈ, ਆ ਜਾ।
ਹਾਂ ਮੈਂ
ਜ਼ਿਆਦਾ ਸਦੀਕ ਰਹਿਣ।
ਪਾਣੀ ਸਿੰਘ ਵੀ ਤਾਂ ਵੱਡਾ
ਸਿੰਘ ਵੀ ਵੱਡਾ ਵਾ, ਇੱਕ ਟੁੱਟਿਆ ਹੋਇਆ ਸਿੰਘ।
ਦੁੱਗੀ ਹੋ ਗਈ।
ਕੀ ਹੈਗੀ ਆ।
ਜੈ ਜੈ ਤਾਂ ਪੁੱਤ ਫੇਰ ਤਾਂ ਕੋਈ ਕਰੀਏ ਗੱਲਬਾਤ।
ਇਹ ਤਾਂ ਫੜ ਪੈਸੇ, ਚੱਲ ਕਾਹਨੂੰ ਗਰਮੀ 'ਚ ਤੁਰਿਆ ਫਿਰਦਾ।
ਹੈਂ, ਕਿੰਨੇ ਦੀ?
ਸਾਢੇ ਅੱਠ ਅੱਠ।
ਕਿਤੇ ਅੱਠ ਕਹਿੰਦਾ, ਕਿਤੇ ਸਾਢੇ ਅੱਠ ਕਹਿੰਦਾ।
ਜਾ ਛੇ ਹਜ਼ਾਰ ਰੁਪਈਆ ਲੈ ਲੈ।
ਸਾਢੇ ਸੱਤ।
ਉਹਦੇ ਫੜਾ ਬੱਠੀ ਮੈਨੂੰ ਛੱਡ, ਠੀਕ ਹੋ ਗਈ ਬਸ ਯਾਰ।
ਨਹੀਂ ਨਹੀਂ, ਸਾਢੇ ਸੱਤ।
ਉਹ ਫੜ ਪੁੱਤ, ਛੇ ਉਹ ਤੂੰ ਛੱਡ ਬਸ, ਗੱਲ ਨਿਬੜੀ ਐ ਨਾ ਕਰ ਮੇਰਾ ਪੁੱਤ।
ਖੜ ਜਾ ਉਹ ਖੜ ਖੜ।
ਆਹ ਹੁਣ ਇਹਨੇ ਨਿਮੇੜ ਦੀ ਲੈ ਲਈ।
ਉਹ ਖੜ ਤਾ ਯਾਰ।
ਉਹ ਯਾਰ ਤੂੰ ਨਾਲੇ ਫੇਮਸ ਹੋ ਜਾਣਾ, ਉਹਦੇ ਤੇਰੀ ਵੀਡੀਓ ਬਣ ਗਈ।
ਉਹ ਖੜ ਜਾ, ਉਹ ਯਾਰ ਛੱਡ ਦੇ। ਮੈਂ ਲੈ ਕੇ ਬਾਜੂ, ਮੈਂ ਲੈ ਕੇ ਬਾਜੂ ਨੂੰ ਲੈ ਲੈ ਪੈਸੇ ਯਾਰ।
ਆ ਫੜਾ ਯਾਰ ਪੈਸੇ।
ਤੇਰੇ ਪਿਓ ਨੂੰ ਬੁਲਾ ਲਿਆ।
ਦੇ ਪੈਸੇ।
ਉਹ ਕਿੰਨੇ ਕਹਿੰਦਾ ਤੂੰ?
ਅੱਠ ਦੀ ਆ।
ਇੱਧਰ ਦਾ ਕਮਾ ਲਾ ਮੂੰਹ ਉਹ ਕਰਚਾਕ।
ਉਹ ਤੂੰ ਤੇਰੇ ਪਿਓ ਨੇ ਤੇਰੇ ਪਿਓ ਨੂੰ ਹੱਦ ਲਿਆ।
ਜਾ ਇਹ ਤੇ ਹੀ ਆੜੀ ਪਾਉਂਦੇ ਆ, ਤੂੰ ਪਾਉਂਦਾ ਨਹੀਂ ਯਾਰ ਸਾਡੇ।
ਤੇ ਹੋਏਗੇ ਮੇਰਾ ਬੈਠਾ ਤੇਰੇ ਹੋਰ ਹੈਗੇ ਨੇ, ਉਹ ਵੀ ਅੱਕ ਨਹੀਂ ਹਾਰੀ।
ਸੀਨੀਅਰ ਤੋਂ ਉਹੀ ਆ।
ਐਡੀ ਦੂਰੋਂ ਆਇਆ ਬਾਈ ਸੀਨੀਵਾਲ ਤੋਂ। ਜਾਂ ਫਿਰ ਤੂੰ ਤਾਂ ਮੇਰਾ ਤਾਂ ਗਵਾਂਢੀ ਆ ਯਾਰ, ਮੈਂ ਬਰਨਾਲੇ ਦਾ ਵਾਂ ਹੈ।
ਉਹ ਤੇਰੇ ਪਾਪਾ ਉਹ
ਹਾਂ।
ਉਹਦਾ ਚਾਚਾ।
ਤੇਰੀ ਕੱਲੀ ਹੈ ਇਹ?
ਨਹੀਂ, ਉਹਦੀ ਆ।
ਤੂੰ ਐ ਕਰ, ਸਾਢੇ ਛੇ ਲਾ ਲੈ।
ਨਹੀਂ ਨਹੀਂ, ਸਾਢੇ ਸੱਤ ਦੇ ਲੱਗੇ ਆ।
ਪੰਜ ਸੌ।
ਲੈ।
ਚੱਲ ਛੱਡ ਸਦੀ।
ਤੇਰੀ ਮਰਜ਼ੀ।
ਜਾ।
ਆ ਨੇ ਆਪਣੀਆਂ।
ਲੈ। ਤੂੰ ਦੱਸ ਨਹੀਂ ਜਾਇਜ਼ ਆ।
ਤੁਸੀਂ ਦੱਸੋ ਤਾਂ ਹੀ ਦੱਸੋ।
ਤੂੰ ਮਸਤਾਨੇ ਨਾ ਵੇਲੇ ਨੂੰ ਤੂੰ ਮੈਨੂੰ ਮੰਡੀ 'ਚ ਫੇਰ ਕਹੇਗਾ ਵੀ ਮੇਰੇ ਚਾਚਾ ਬੱਠ ਹੋ ਗਿਆ, ਮੈਂ ਕਿਹਾ ਭਤੀਜ ਕਹਾਂ ਵਗ ਗਿਆ।
ਦੇਖ।
ਕਰਦੇ ਵੀ ਥੋੜਾ ਜਿਹਾ।
ਕਿੰਨਾ ਕੁ ਕਰਦਾ ਹੁਣ?
ਕੰਨ ਚ ਦੱਸ ਦੇ।
ਕਰਦੇ।
ਜਮਾ ਸਿਰ ਦਾ ਲੱਗਿਆ ਪਿਆ।
ਗਿਆਰਾਂ ਅੱਠ ਪਾ ਦੇ।
ਦਸ ਮੰਗੀ ਨਾ ਕਹਿੰਦਾ ਗਿਆਰਾਂ ਟਪਾ ਦੇ ਲੈ।
ਮੈਂ ਤਾਂ ਪੰਦਰਾਂ ਇਹਦਾ ਜੈ ਜੈ ਬਣਦੀ ਆ ਫੇਰ ਤਾਂ।
ਕਰਦੇ ਜਿੰਨੇ ਤੈਨੂੰ ਜਿੰਨੇ ਤੈਨੂੰ ਪਹਿਲਾਂ ਕਿਹਾ ਯਾਰ।
ਬਾਈ ਤੂੰ ਗਾਹਾਂ ਬਈ ਯਾਰ।
ਹਾਂ।
ਉਹ ਯਾਰ ਤੂੰ ਖੜਦਾ ਤਾਂ ਹੈ ਨਹੀਂ ਕਿਸੇ ਕੱਪ ਤੇ ਯਾਰ।
ਮੈਂ ਤੈਨੂੰ ਜਿੰਨੇ ਕਾ ਬੱਬਾ ਕਰਦੇ ਜਿੰਨੇ ਪਹਿਲੇ ਤੈਨੂੰ ਆਉਂਦਾ ਸਰ ਗਿਆ।
ਕਿੰਨੇ ਕਹਾ ਮੈਨੂੰ ਕੀ ਪਤਾ ਹੁਣ, ਮੈਂ ਤਾਂ ਭੁੱਲ ਭੁੱਲ ਜਾਂਦਾ ਬਈ, ਦਿਮਾਗ ਬਾਹਲੇ ਪਾਸੇ ਘੁੰਮਦਾ ਯਾਰ।
ਪੰਦਰਾਂ ਗਿਆ ਯਾਰ, ਪੰਦਰਾਂ ਗਿਆ ਜੀ।
ਪੰਦਰਾਂ ਹੀ ਦਾ ਸਾਹ ਤਾਂ ਕੱਪੜ ਕੁੱਪੜ ਲੈ ਕੋਈ।
ਚੌਦਾਂ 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 ਦੀ ਦੇ ਦਾਂਗੇ।
ਪੰਦਰਾਂ ਦਾ ਇਹਨਾਂ ਦੀ ਕਿਹੜੀ ਮਰਜ਼ੀ ਫੜ ਲਈ ਯਾਰ। ਨਾ ਤੇ ਚੌਦਾਂ ਦੀ ਵਿਕੇ, ਨਾ ਤੇ ਦਸ ਦੀ ਵਿਕੇ ਯਾਰ। ਇਹ
ਤੇ
ਇਹ ਉੱਥੇ ਵੀ ਕੋਈ ਅੱਜ ਜਦੋਂ ਮੈਂ ਤੈਨੂੰ ਕਿਹਾ ਦਵਾਵਾਂ ਪੈਸੇ ਅਬ ਆ ਖੋਦੀਏ
ਜਹਾਜ਼ ਲਾ ਦੇ,
ਹੈਂ।
ਕਰ ਲਾ ਥੋੜਾ ਜਿਹਾ ਵਧਾ ਲਾ, ਪੱਠ ਚੰਗੀ ਯਾਰ।
ਜਹਾਜ਼ ਲਾ ਦੇ।
ਚੰਗੇ ਦੋ ਦੰਦ ਹੋ ਗਏ।
ਕਿੰਨੇ ਹੁਣ ਦਸ ਪੁੱਛ ਯਾਰ ਇਹਨੂੰ।
ਮੈਂ ਤੈਨੂੰ ਲਾ ਦੇ ਪੱਕੇ ਯਾਰ।
ਹਾਂ।
ਥੋੜਾ ਜਿਹਾ ਹੋਰ ਕਰ ਦੇ ਪੱਕਾ, ਮਾੜਾ ਜਿਹਾ ਕਰ ਦੇ।
ਮਾੜਾ ਜਿਹਾ ਫਿਰ ਇਹ ਮਾਰਾ ਜਾਊ ਯਾਰ।
ਨਹੀਂ, ਐ ਪੁੱਛ ਕੇ ਕਰ ਦੇ।
ਇਹਦਾ ਇਹ ਅੱਜ ਪਤਾ ਨੀ ਮਿਲ ਕੇ ਰੋਜ਼ ਮਿਲੂ ਮੰਡੀ ਤੇ।
ਹਾਂ, ਮਾੜਾ ਜਿਹਾ ਕਰ ਦੇ, ਚੱਲ ਕੋਈ ਨੀ, ਦੇਖੀ ਦੇਣੀ ਤਾਂ ਹੈ ਨਹੀਂ, ਪਤਾ ਹੀ ਉਹਨੇ।
ਪਰ ਇਹ ਤੂੰ ਤਾਂ ਮੈਂ ਕਿਹਾ ਕੜਮਿਆ ਗੱਲ ਕਹੀ ਨਾ ਦੇਣੀ ਨਹੀਂ। ਇਹ ਤਿਆਰ ਹੋਏ ਖੜੇ ਦੇਣ ਨੂੰ। ਉਹ ਕਰਦਾ।
ਜੇ ਸਿਆਣਾ ਤਾਂ ਫੜ ਦੂਗਾ।
ਹੂੰ।
ਤੂੰ ਕਿੱਥੇ ਕਹਿੰਦਾ? ਪੁੱਛ ਘਰੇ ਫੋਨ ਕਰਕੇ ਪੁੱਛ ਲੈ।
ਆ ਦੇ ਬਾਪੂ ਮੰਡੀ।
ਬੁਲਾ ਲਾ ਆਪਦੇ ਬਾਪੂ ਨੂੰ, ਬੁਲਾ ਲਾ ਫਿਰ।
ਆਉਂਦਾ ਬੈਠਾ ਦਾ ਪੱਕਾ।
ਹੈਂ?
ਬੱਕਰਾ ਲਓ।
ਹੈਲੋ, ਇੱਧਰ ਆਇਓ ਮਾੜਾ ਜਿਹਾ ਗੱਡੀ ਤੋਂ ਬਾਹਰ।
ਹੋ ਗਈ।
ਕਿੰਨੇ ਦੀ ਵੇਚਤੀ?
ਇਹ ਮੰਨਦਾ ਨੀ ਹੈਗਾ ਹੁਣ ਯਾਰ। ਦੇ ਦੀ ਹੁਣ ਯਾਰ।
ਕਿੰਨੇ ਦੀ ਦੇਣੀ ਆ?
ਛੇ ਹਜ਼ਾਰ ਦੀ।
ਆ ਨਾ ਬਾਬਾ ਜੀ।
ਹੋ ਕਿੰਨੇ ਕਹਿੰਦਾ ਤੂੰ?
ਦਸ ਤਾਂ ਮੰਗਦਾ ਬਾਈ।
ਬੜਾ ਫਰਕ। ਦਸ ਨਹੀਂ ਮੰਗਿਆ, ਪੰਦਰਾਂ ਮੰਗਿਆ।
ਚਾਹੇ ਤੁਸੀਂ ਵੀਹ ਮੰਗੋ ਤਾਂ ਮੈਂ ਇਹ ਮੰਗਣਾ ਤਾਂ ਦੋ ਦਿਨ ਹੋ ਗਈ ਨਾ।
ਬਾਰਾਂ ਹਜ਼ਾਰ ਦੀ ਦੇ ਦਾਂਗੇ ਬਾਈ।
ਬਾਰਾਂ ਨਹੀਂ ਚੱਲਦੀ।